ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਵੀਰ ਨੂੰ ਤੁਹਾਡੇ ਸ਼ੇਅਰ ਦੀ ਲੋੜ ਜੀ।
ਟਾਈਮ ਪਾਸ ਮਾੜਾ ਮੋਟਾ ਕਰ ਲਈਦਾ, ਦਸ ਪੰਜ ਖਰਚ ਕੇ ਗੁਜ਼ਾਰਾ ਕਰ ਲਈਦਾ, ਜਿੱਥੇ ਜ਼ਿਆਦੇ ਵਰਤਣੇ ਉੱਥੇ ਥੋੜ੍ਹੇ ਵਰਤ।
ਮਾੜਾ ਮੋਟਾ ਇਹ ਪਰਿਵਾਰ ਦੇ ਲਈ ਇੱਕ ਈ ਰਿਕਸ਼ੇ ਦੀ ਲੋੜ ਆ,
ਬੇਨਤੀ ਮੈਂ ਇਹੋ ਕਰਦੀ, ਸਾਡਾ ਘਰ ਦਾ ਰੋਟੀ ਦਾ ਗੁਜ਼ਾਰਾ ਚੱਲ, ਕੋਈ ਗੱਡੀ ਬੈਟਰੀ ਵੱਲ ਭਾਵੇਂ ਸਾਨੂੰ ਕੋਈ ਚੱਲਦੀ ਦਵਾ ਦੇ, ਘਰ ਦਾ ਕੋਈ ਸਾਡਾ ਰੋਟੀ ਪਾਣੀ ਸਰਕਲ ਸਹੀ।
ਮੰਗਣ ਵਾਲੇ ਹਾਲਾਤ ਹੋਏ ਨੇ, ਵੀਰ ਨੂੰ ਈ ਰਿਕਸ਼ਾ ਲੈ ਕੇ ਦੇ ਸਕੇ। ਕਿਉਂਕਿ
ਕੁਝ ਨਹੀਂ ਚਾਹੀਦਾ, ਅਸੀਂ ਬਸ ਬੈਟਰੀ ਰਿਕਸ਼ਾ ਨੂੰ ਕਰ ਦਿਓ, ਸਾਨੂੰ ਹੋਰ ਕੋਈ ਮਦਦ ਨਹੀਂ ਚਾਹੀਦੀ ਬਸ।
ਸਾਰੀ ਸੰਗਤ ਦੇ ਅਗਾੜੀ ਇਹੋ ਬੇਨਤੀ ਹੈ ਕਿ ਮੈਨੂੰ ਕੋਈ ਈ ਰਿਕਸ਼ਾ ਵਗੈਰਾ ਲੈ ਦਿਓ, ਮੈਂ ਆਪਣੇ ਬੱਚਿਆਂ ਨੂੰ ਪਾਲ ਸਕਾਂ, ਆਪਣੇ ਘਰ ਦਾ ਗੁਜ਼ਾਰਾ ਚਲਾ ਸਕਾਂ, ਆਪਣੇ ਬਾਪ ਦੀ ਦਵਾਈ ਲਿਆ ਸਕਾਂ, ਆਪਣੀ ਲਿਆ ਸਕਾਂ। ਕਿਉਂਕਿ ਪਿੰਡ ਵਾਲੇ ਇੱਥੋਂ ਸੁਣ ਜਾਂਦੇ ਆ ਅਤੇ ਮੁੜ ਕੇ ਅਗਾੜੀ ਜਾ ਕੇ ਹੋਰ ਗੱਲਾਂ ਬਣਾ ਕੇ ਕਰਦੇ ਆ, ਹੋਰ ਗਾਂਹ ਦੀਆਂ ਗਾਂਹ ਦੱਸਦੇ ਆ, ਯਾਰ ਇਹਨਾਂ ਦਾ ਤਾਂ ਰੋਜ਼ ਦਾ ਕੰਮ ਹੀ ਆ, ਇਹਨਾਂ ਨੇ ਰੋਜ਼ ਮੰਗਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਿੰਮਤ ਐਨਜੀਓ ਅੰਮ੍ਰਿਤਸਰ ਤੋਂ। ਅੱਜ ਉਸ ਵੀਰ ਦੇ ਘਰੇ ਜਾ ਰਹੇ ਹਾਂ ਜਿਸ ਵੀਰ ਦੀ ਵੀਡੀਓ ਅਸੀਂ ਪਹਿਲਾਂ ਵੀ ਅਪਲੋਡ ਕੀਤੀ ਸੀ। ਸਾਡੇ ਕੋਲ ਆਏ ਸੀ, ਤਕਰੀਬਨ ਡੇਢ ਦੋ ਸਾਲ ਤੋਂ ਰਾਸ਼ਨ ਸਾਡੇ ਪਾਸ ਲੈ ਕੇ ਜਾ ਰਹੇ, ਹਿੰਮਤ ਐਨਜੀਓ ਦੇ ਪਾਸ ਲੈ ਕੇ ਜਾ ਰਹੇ। ਕਈਆਂ ਨੂੰ ਇਹ ਵੀ ਪ੍ਰੋਬਲਮ ਹੋ ਜਾਂਦੀ ਹੈ ਕਿ ਆਪਣੇ ਆਪ ਨੂੰ ਕਹਿੰਦੇ ਆ ਕਿ ਸਾਡੇ ਪਾਸ ਰਾਸ਼ਨ ਲੈ ਕੇ ਜਾ ਰਹੇ, ਕਿ ਸਾਡਾ ਸਾਰਿਆਂ ਦਾ ਹਿੰਮਤ ਐਨਜੀਓ ਆ। ਇਸੇ ਕਰਕੇ ਉਹ ਵੀਰ ਜਿਹੜੇ ਆ ਉਹਨਾਂ ਨੂੰ ਇੱਕ ਬਹੁਤ ਭਿਆਨਕ ਭਿਆਨਕ ਬਿਮਾਰੀ ਆ, ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਵਾ। ਬਾਕੀ ਜਿਹੜੀ ਸਾਰੀ ਵੀਡੀਓ ਵਾ ਜੋ ਉਹ ਆਪ ਆਪਣੇ ਮੂੰਹੋਂ ਬਿਆਨ ਕਰਨਗੇ ਤੇ ਬਹੁਤ ਚੰਗੀ ਗੱਲ ਆ। ਤੇ ਤੁਸੀਂ ਜਾਂ ਸਾਰੇ ਜਾਣੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹਦਾ ਮੋਟਿਵ ਇਹ ਨਹੀਂ ਆ ਕਿ ਇਹਨਾਂ ਦਾ ਰਾਸ਼ਨ ਲੱਗ ਸਕੇ, ਰਾਸ਼ਨ ਤੇ ਆਲਰੇਡੀ ਲੈ ਕੇ ਜਾ ਰਹੇ ਆ, ਪਰ ਇਸ ਵੀਡੀਓ ਦਾ ਇਹ ਮੋਟਿਵ ਆ ਕਿ ਇਹਨਾਂ ਦੇ ਘਰ ਦੇ ਹਾਲਾਤਾਂ ਦੇ ਵਿੱਚ ਰਹਿੰਦੇ ਹੋਏ ਘਰ ਦੇ ਵਿੱਚ ਬਹੁਤ ਜ਼ਿਆਦੀਆਂ ਲੋੜਾਂ ਐਸੀਆਂ ਹੁੰਦੀਆਂ ਨੇ ਕਿ ਜਿਹੜੀਆਂ ਰਾਸ਼ਨ ਤੋਂ ਵੱਖਰੀਆਂ ਹੁੰਦੀਆਂ ਨੇ। ਇਸੇ ਕਰਕੇ ਇਸ ਵੀਰ ਦੀ ਘਰ ਦੀ ਜਿਹੜੀ ਅਸੀਂ ਸਥਿਤੀ ਦਾ ਤੁਹਾਡੇ ਸਾ ਤੁਹਾਡੇ ਸਾਰਿਆਂ ਸਾਹਮਣੇ, ਸੰਗਤ ਦੇ ਸਾਹਮਣੇ ਰੱਖਣੀ ਆ, ਉਸ ਸਥਿਤੀ ਨੂੰ ਜ਼ਰੂਰ ਵਾਚਿਓ, ਉਸ ਉਸ ਸਥਿਤੀ ਨੂੰ ਜ਼ਰੂਰ ਆਪਣੇ ਉੱਤੇ ਹੰਢਾਇਓ ਕਿ ਇਸ ਵੀਰ ਕਿਹੜੇ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਆ। ਇਸ ਵੀਰ ਦੇ ਹਾਲਾਤ ਤੁਸੀਂ ਇਹਨਾਂ ਦੇ ਪਿੰਡ ਵਾਲਿਆਂ ਤੋਂ ਦੇ ਮੂੰਹੋਂ ਤੁਸੀਂ ਆਪ ਹੀ ਸੁਣ ਸਕਦੇ ਹੋ।
ਹਾਲਾਤ ਬੜੇ ਮਾੜੇ ਨੇ। ਆਖੀਏ ਪਿਓ ਵੀ ਤੇ ਪਿਓ ਵੀ ਵਿਚਾਰਾ ਅੱਗੇ ਚਾਰ ਸੌ ਰੁਪਏ ਦਿਹਾੜੀ ਲੈਂਦਾ ਸੀ, ਵੀ ਕੰਮ ਤੇ ਜਾਂਦਾ ਸੀ, ਉਹਨੂੰ ਵੀ ਵਿਚਾਰੇ ਨੂੰ ਅਟੈਕ ਹੋ ਗਿਆ ਤੇ ਉਹ ਵੀ ਘਰ ਬਹਿ ਗਿਆ।
ਹਾਂਜੀ, ਹਾਂ ਹਾਂ, ਹਾਂਜੀ
ਤੇ ਉਹ ਵੀ ਮੁੰਡਾ ਵਿਚਾਰਾ ਡੰਡੇ ਨਾਲ ਤੁਰਦਾ ਸੀ, ਤੇ ਉਹਨੂੰ ਮੈਂ ਬਾਬੇ ਸ਼ਹੀਦੀ ਖੜਦਾ ਰਿਹਾ ਉਹਨੂੰ ਮੈਂ ਸਾਈਕਲ ਤੇ ਬਹਾ ਕੇ ਵਿਚਾਰੇ ਨੂੰ।
ਹਾਂਜੀ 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 ਹਾਂਜੀ।
ਹੈਂ,
ਉਹਨਾਂ ਦੇ ਕਿੰਨਾ ਕੁ ਚਿਰ ਹੋ ਗਿਆ ਵੀਰ ਨੂੰ ਸ਼ੂਗਰ ਹੋਈ ਨੂੰ?
ਉਹ ਵਾਹਵਾ ਚਿਰ ਦਾ ਵਿਚਾਰਾ ਤੇ ਡੰਡੇ ਨਾਲ ਤੁਰਦਾ ਹੁਣ ਤੇ ਵਿਚਾਰਾ।
ਉਸ ਤਰ੍ਹਾਂ ਕੋਈ ਕੰਮ ਕਰਦਾ ਸੀ ਨਾ ਪਹਿਲਾਂ ਕੋਈ?
ਪਹਿਲਾਂ ਕੰਮ ਕਰਦਾ, ਹੁਣ ਨਹੀਂ ਵਿਚਾਰੇ ਕੋਲ ਕੰਮ ਹੁੰਦਾ ਹੀ ਨਹੀਂ, ਬਾਹਾਂ ਹੀ ਐਂ ਮਸਾਂ ਮਸਾਂ ਜਿੰਨੀਆਂ ਮਸਾਂ ਮਸਾਂ ਜਿੰਨੀਆਂ ਬਾਹਾਂ ਰਹਿ ਗਈਆਂ ਤੇ।
ਹੁਣ ਕੰਮ ਨਹੀਂ ਹੁੰਦਾ ਵੀਰ ਤੋਂ, ਹਨਾ? ਮਾਸਾ ਮਾਸਾ ਜਿੰਨੀ ਰਹਿ ਗਈ। ਉਹ ਸਾਹਮਣੇ ਤੁਸੀਂ ਵੇਖ ਰਹੇ ਹੋ ਉਸ ਵੀਰ ਦੇ ਛੋਟੇ ਛੋਟੇ ਦੋ ਬੱਚੇ ਨੇ, ਇੱਕ ਲੜਕਾ ਇੱਕ ਲੜਕੀ ਆ, ਜਿਹੜੀ ਤਕਰੀਬਨ ਇੱਕ ਪੰਜ ਪੰਜ ਸਾਲ ਦਾ ਲੜਕਾ ਅਤੇ ਸੱਤ ਕੁ ਸਾਲ ਦੀ ਲੜਕੀ ਆ। ਇਹ ਵੀਰ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਵੀਰ ਬਹੁਤ ਜ਼ਿਆਦਾ ਸ਼ੂਗਰ ਹੋ ਜਾਂਦੀ ਹੈ, ਜਿਸ ਕਰਕੇ ਇਹਨਾਂ ਦਾ ਸਰੀਰ ਪੂਰਾ ਜ਼ਿਆਦਾ ਖਤਮ ਹੋ ਚੁੱਕਾ, ਕੋਈ ਕੰਮ ਨਹੀਂ ਕਰ ਸਕਦਾ, ਕੁਛ ਨਹੀਂ ਕਰ ਸਕਦਾ। ਸਬਜ਼ੀ ਵੇਚਣ ਦਾ ਕੰਮ ਕਰਦਾ ਸੀ ਅਤੇ ਅੱਜ ਨਿਹੱਥਾ ਹੋ ਕੇ ਬੈਠਾ ਵਾ ਅੱਜ।
ਅੱਜ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਲਈ ਲੋਕਾਂ ਦੀਆਂ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਆ ਵੀਰ। ਹਾਲਾਤ ਤੁਸੀਂ ਹਜੇ ਅੰਦਰ ਜਾ ਕੇ ਤੁਸੀਂ ਵੇਖੋਗੇ ਇਹਨਾਂ ਦੇ ਘਰ ਦੇ ਹਾਲਾਤ ਕੀ ਨੇ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਇਸ ਵੀਰ ਦੀ ਮਦਦ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਮਦਦ ਤੁਹਾਡੀ ਬਸ ਇਹੀ ਆ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹ ਵੀਡੀਓ ਉਸ ਦਾਨੀ ਸੱਜਣ ਤੱਕ, ਉਸ ਡੋਨਰ ਤੱਕ ਪਹੁੰਚ ਸਕੇ ਕਿ ਜਿਹੜਾ ਇਹਨਾਂ ਦੀ ਮਦਦ ਕਰ ਸਕੇ ਤੇ ਇਹਨਾਂ ਦਾ ਮਸਲਾ ਹੱਲ ਹੋ ਸਕੇ। ਜਦੋਂ ਅਸੀਂ ਅੰਦਰ ਗਏ ਤਾਂ ਅੰਦਰ ਇੱਕ ਬਜ਼ੁਰਗ ਬਾਪ ਅਧਰੰਗ ਦਾ ਮਰੀਜ਼ ਸੀ, ਜਿਹੜਾ ਕਿ ਬਹੁਤ ਜ਼ਿਆਦਾ ਦੁਖੀ ਆਪ ਦੁਖੀ ਹਿਰਦੇ ਦੇ ਨਾਲ ਇਹਨੇ ਆਪਣੇ ਪਹਿਲੇ ਪੁੱਤ ਦੀ ਮੌਤ ਦਾ ਕਾਰਨ ਦੱਸਿਆ, ਕਿਉਂਕਿ ਇਸ ਬਾਪ ਦੇ ਦੋ ਬੱਚੇ ਸਨ, ਦੋ ਲੜਕੇ ਸਨ, ਤਿੰਨ ਧੀਆਂ ਸਨ। ਤਿੰਨੋਂ ਧੀਆਂ ਆਪੋ ਆਪਣੇ ਘਰ ਦੇ ਵਿੱਚ ਸੁਖੀ ਵਸਦੀਆਂ ਨੇ, ਪਰ ਇਸ ਬਜ਼ੁਰਗ ਦੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਮੇਰੀ ਬਹੁਤ ਜ਼ਿਆਦਾ ਕਿਸਮਤ ਮਾੜੀ ਕਿ ਜਿਹੜਾ ਮੇਰਾ ਪਹਿਲਾ ਪੁੱਤ ਜਵਾਨੀ ਉਮਰ ਦੇ ਵਿੱਚ ਚਲਾ ਗਿਆ ਅਤੇ ਦੂਜੇ ਪੁੱਤ ਨੂੰ ਸ਼ੂਗਰ ਦਾ ਬਹੁਤ ਵੱਡਾ ਮਰੀਜ਼ ਹੋ ਗਿਆ, ਜਿਹੜਾ ਕਿ ਰੋਜ਼ ਦੋ ਦੋ ਟੀਕੇ ਇਨਸੂਲਿਨ ਦੇ ਜਿਹੜੇ ਆ ਇਹਨਾਂ ਨੂੰ ਲਾਉਣੇ ਪੈਂਦੇ ਨੇ ਆਪਣੇ ਬੱਚੇ ਨੂੰ, ਅਤੇ ਤਾਂ ਹੀ ਉਹਦੀ ਸ਼ੂਗਰ ਕੰਟਰੋਲ ਵਿੱਚ ਆਉਂਦੀ ਆ। ਇਹਨਾਂ ਬੱਚਿਆਂ ਦਾ ਕੀ ਕਸੂਰ ਆ? ਘਰ ਦੇ ਵਿੱਚ ਨਾ ਚੰਗਾ ਮਾਹੌਲ ਮਿਲ ਰਿਹਾ ਵਾ, ਨਾ ਚੰਗੀ ਪੜ੍ਹਾਈ ਮਿਲ ਰਹੀ ਹੈ, ਨਾ ਚੰਗੀ ਤਾਲੀਮ ਮਿਲ ਰਹੀ ਹੈ। ਇਹ ਅੱਗੇ ਜਾ ਕੇ ਇਹਨਾਂ ਇਹਨਾਂ ਦਾ ਸਹਾਰਾ ਬਣਨਾ ਨੇ। ਇਹਨਾਂ ਦੇ ਘਰ ਦੇ ਵਿੱਚ ਰੁਸ਼ਨਾਈ ਇਹਨਾਂ ਬੱਚਿਆਂ ਕਰਕੇ ਆ ਅਤੇ ਇਹਨਾਂ ਨੂੰ ਅਗਲੇ ਪਾਸੇ ਸਾਰਾ ਕੁਛ ਹਨੇਰਾ ਵੇਖ ਰਿਹਾ ਕਿ ਸਾਡੇ ਬਾਪ, ਸਾਡਾ ਦਾਦਾ ਜਿਹੜੇ ਕਮਾਉਣ ਵਾਲੇ ਆ, ਉਹ ਘਰ ਦੇ ਵਿੱਚ ਮੰਜੇ 'ਤੇ ਪਏ ਨੇ। ਇਹਨਾਂ ਦੀ ਜਿਹੜੀ ਤੁਸੀਂ ਸਕਰੀਨ ਦੇ ਉੱਤੇ ਭੈਣ ਦੀ ਫੋਟੋ ਵੇਖ ਰਹੇ, ਇਹ ਵੀਰ ਦੀ ਵਾਈਫ ਆ ਅਤੇ ਜਿਹੜੇ ਕਿ ਬਹੁਤ ਜ਼ਿਆਦੀ ਬਹੁਤ ਜ਼ਿਆਦੀ ਵੱਡੇ ਹਿਰਦੇ ਵਾਲੀ ਆ। ਕਿ ਜਦੋਂ ਮੈਂ ਇਸ ਭੈਣ ਦੇ ਨਾਲ ਸਾਰੀ ਗੱਲਬਾਤ ਕੀਤੀ ਤਾਂ ਇਸ ਭੈਣ ਨੇ ਆਖਿਆ ਕਿ ਮੈਂ ਮੈਂ ਖੇਤਾਂ ਵਿੱਚ ਜਾ ਕੇ ਤੋਰੀਆਂ, ਕੱਦੂ ਤੋੜਨ ਦੇ, ਸਬਜ਼ੀ ਤੋੜਨ ਦਾ ਮੈਂ ਕੰਮ ਕਰਦੀ ਹਾਂ। ਸਵੇਰੇ ਦੋ ਘੰਟੇ ਲਾਉਂਦੇ ਹਾਂ, ਸ਼ਾਮ ਨੂੰ ਦੋ ਘੰਟੇ ਲਾਈਦੇ ਆ, ਸੌ ਰੁਪਈਆ ਮਿਲਦਾ ਹੈ।
ਉਹਦੇ ਬਦਲੇ।
ਤਕਰੀਬਨ ਮਹੀਨੇ ਦੇ ਵਿੱਚ ਵੀਹ ਕੁ ਦਿਨ ਦਿਹਾੜੀ 'ਤੇ ਜਾਇਆ ਜਾਂਦਾ ਵਾ। ਮਤਲਬ ਕਿ ਦੋ ਕੁ ਹਜ਼ਾਰ ਰੁਪਈਆ ਬਹੁਤ ਮੁਸ਼ਕਲ ਬੜੀ ਘਾਲਣਾ ਘਾਲ ਕੇ ਘਰ ਵਿੱਚ ਲੈ ਕੇ ਆਉਂਦੇ ਨੇ। ਘਰ ਵਿੱਚ ਬਿਮਾਰੀ ਵੀ ਆ, ਘਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਵੀ ਆ, ਗਰੀਬੀ ਵੀ ਆ, ਅਤੇ ਇਹ ਭੈਣ ਕਰੇ ਤੇ ਕਰੇ ਕੀ? ਬਹੁਤ ਜ਼ਿਆਦਾ ਰੋਈ, ਬਹੁਤ ਜ਼ਿਆਦਾ ਰੋਈ। ਜਦੋਂ ਰੋਈ ਤਾਂ ਇੱਕੋ ਇੱਕ ਗੱਲ ਕਹੀ ਜਾਵੇ ਕਿ ਸਾਡੇ ਘਰ ਦੇ ਹਾਲਾਤ ਪਹਿਲੋਂ ਬਹੁਤ ਜ਼ਿਆਦਾ ਵਧੀਆ ਸੀ, ਸਾਨੂੰ ਕੋਈ ਫਿਕਰ ਫਾਕਾ ਹੀ ਨਹੀਂ ਸੀ। ਸਾਨੂੰ ਐਸੇ ਐਸੇ ਦਿਨ ਵੇਖੇ ਆ ਕਿ ਜਿਸ ਜਿਨ੍ਹਾਂ ਦਿਨਾਂ ਦੇ ਵਿੱਚ ਅਸੀਂ ਤਿੰਨੇ ਟਾਈਮ ਰੱਜ ਕੇ ਰੋਟੀ ਖਾਧੀ। ਅੱਜ ਉਹ ਦਿਨ ਆ ਗਏ ਆ ਜਿਨ੍ਹਾਂ ਦਿਨਾਂ ਦੇ ਵਿੱਚ ਸਾਨੂੰ ਕਈ ਵਾਰੀ ਇੱਕ ਡੰਗ ਦਾ ਪ੍ਰਸ਼ਾਦਾ ਹੀ ਬੜੀ ਮੁਸ਼ਕਲ ਨਸੀਬ ਹੁੰਦਾ ਵਾ। ਅਤੇ ਬੜਾ ਜ਼ਿਆਦਾ ਇਹਨਾਂ ਨੇ ਇਹਨਾਂ ਨੇ ਹਿੰਮਤ ਐਨ ਜੀ ਓ ਦਾ ਧੰਨਵਾਦ ਕੀਤਾ ਕਿ ਜਿਹੜਾ ਰੋਟੀ ਪਾਣੀ ਜੋਗੀ ਹੋ ਗਏ। ਇਸੇ ਕਰਕੇ ਇਹ ਐਸੀਆਂ ਐਸੀਆਂ ਵੀਡੀਓ ਨੂੰ ਤੁਹਾਡੇ ਅਗਾੜੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਐਸੀਆਂ ਐਸੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਪਿਛਲੇ ਪਾਸੇ ਕਈ ਵੀਡੀਓ ਐਸੀਆਂ ਨੇ ਜਿਨ੍ਹਾਂ ਨੂੰ ਤੁਹਾਡੇ ਸ਼ੇਅਰ ਦੇ ਨਾਲ ਕਈਆਂ ਦੇ ਲੈਂਟਰ ਪਏ ਨੇ, ਕਈਆਂ ਦੇ ਘਰ ਦੇ ਵਿੱਚ ਰੁਸ਼ਨਾਈ ਆਈ ਹੈ, ਕਈਆਂ ਦੇ ਘਰਾਂ ਦੇ ਵਿੱਚ ਸੁੱਖ ਆਇਆ ਵਾ ਇੱਕ ਸ਼ੇਅਰ ਕਰਕੇ। ਇਸੇ ਕਰਕੇ ਇਹੋ ਇਹੋ ਜਿਹੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਹ ਭੈਣ ਆਪਣੇ ਘਰ ਦੇ ਹਾਲਾਤ ਜੋ ਦੱਸ ਰਹੀ ਆ, ਉਹ ਤੁਸੀਂ ਵੇਖ ਹੀ ਰਹੇ ਹੋ ਕਿ ਭੈਣ ਦੇ ਅੱਖਾਂ ਦੇ ਵਿੱਚ ਅੱਥਰੂ ਨੇ, ਉਹ ਸਾਰਿਆਂ ਨੂੰ ਬਿਆਨ ਹੀ ਕਰ ਰਹੇ ਨੇ।
ਕਿ ਘਰ ਦੇ ਵਿੱਚ ਕਿੰਨੀ ਕੁ ਜ਼ਿਆਦਾ ਔਖਿਆਈ ਆ, ਕਿੰਨੀ ਕੁ ਜ਼ਿਆਦਾ ਗਰੀਬੀ ਆ। ਇੱਕ ਚੰਗੇ ਭਲੇ ਘਰ ਹੋਣ ਦੇ ਬਾਵਜੂਦ ਵੀ ਹੁਣ ਇਹੋ ਜਿਹੇ ਹਾਲਾਤ ਵੇਖਣੇ ਪੈ ਰਹੇ ਆ ਇਸ ਪਰਿਵਾਰ ਨੂੰ, ਇਸ ਬੱਚਿਆਂ ਨੂੰ, ਇਸ ਬਜ਼ੁਰਗਾਂ ਨੂੰ, ਜਦ ਕਿ ਬਹਿਣ ਦੀ ਉਮਰ ਸੀ, ਬਹਿ ਕੇ ਖਾਣ ਦੀ ਉਮਰ ਸੀ ਅਤੇ ਉਸ ਉਮਰ ਦੇ ਵਿੱਚ ਆਪਣੇ ਆਪ ਨੂੰ ਮੰਜੇ ਦੇ ਉੱਤੇ ਪਾਇਆ ਵੇਖ ਕੇ ਬਹੁਤ ਜ਼ਿਆਦਾ ਦੁਖੀ, ਦੁੱਖ ਸਾਨੂੰ ਵੀ ਹੁੰਦਾ ਵਾ, ਤੁਹਾਨੂੰ ਵੀ ਹੋਵੇਗਾ ਅਤੇ ਇਹਨਾਂ ਇਹ ਤਾਂ ਆਪਣੇ ਉੱਤੇ ਪੂਰਾ ਹੰਢਾ ਰਹੇ ਨੇ। ਘਰ ਦੇ ਹਾਲਾਤ ਕਿਸ ਤਰ੍ਹਾਂ ਕਿਸ ਤਰ੍ਹਾਂ ਕਮਾਉਂਦੇ ਫਿਰ, ਕੀ ਕਮਾ ਕੇ ਲੈ ਕੇ ਆਉਂਦੇ?
ਘਰ ਦੇ ਲਿਆ ਲਿਆ ਜੇ ਮੈਂ ਕੰਮ ਕਰਨ ਜਾਂਦੀ ਦਿਹਾੜੀ, ਸੌ ਰੁਪਇਆ ਦਿਹਾੜੀ ਜਾਂਦੀ, ਦੋ ਟਾਈਮ ਜਾਂਦੀ ਹਾਂ।
ਅੱਛਾ, ਦੋ ਟਾਈਮ ਜਾਂਦੇ ਜੀ।
ਹਾਂਜੀ।
ਕੀ ਕੀ ਕੰਮ ਕਰਦੇ?
ਅਸੀਂ ਤੋਰੀਆਂ ਦੀ ਗੋਡੀ, ਸ਼ਾਮਾਂ ਨੂੰ ਤੋਰੀਆਂ ਤੋੜਨ ਜਾਈਦਾ, ਸ਼ਾ ਸਵੇਰੇ ਗੋਡੀ ਜਾਈਦੀ ਹੈ।
ਦੁੱਖ ਤੇ ਆਉਂਦਾ ਹੋਊਗਾ ਕਿ ਵੀਰ ਕਿਹੜੇ ਹਾਲਾਤਾਂ ਦੇ ਵਿੱਚ ਹੋ ਗਿਆ।
ਦੁੱਖ ਤਾਂ ਬੜਾ ਆਉਂਦਾ, ਜੋ ਪਰਮਾਤਮਾ ਕਰਦਾ ਸਹੀ ਕਰਦਾ।
ਹੂੰ।
ਹਾਂਜੀ।
ਤੇ ਭੈਣ, ਤੋਰੀਆਂ ਤੋੜਨ ਜਾਂਦੇ ਜਾਂ ਸਬਜ਼ੀ ਤੋੜਨ ਜਾਂਦੇ ਜੇ ਤੇ ਸੌ ਰੁਪਈਆ ਦਿਹਾੜੀ ਲੈ ਕੇ ਆਉਂਦੇ ਜੇ, ਘਰ ਦਾ ਗੁਜ਼ਾਰਾ ਠੀਕ ਠਾਕ ਹੋ ਜਾਂਦਾ ਕਿ ਨਹੀਂ?
ਹਾਂਜੀ। ਹੋ ਹੀ ਜਾਂਦਾ ਮਾੜਾ ਚੰਗਾ, ਇੱਦਾਂ ਹੀ ਟਾਈਮ ਪਾਸ ਮਾੜਾ ਮੋਟਾ ਕਰ ਲਈਦਾ।
ਹਾਂ, ਮਾੜਾ ਮੋਟਾ
ਦਸ ਪੰਜ ਖਰਚ ਕੇ ਗੁਜ਼ਾਰਾ ਕਰ ਲਈਦਾ, ਜਿੱਥੇ ਜ਼ਿਆਦੇ ਵਰਤਣੇ ਉੱਥੇ ਥੋੜ੍ਹੇ ਵਰਤ ਲਈਦੇ।
ਥੋੜ੍ਹੇ ਵਰਤ ਲਈਦੇ।
ਸੰਗਤ ਨੂੰ ਬੇਨਤੀ ਮੈਂ ਇਹੋ ਕਰਦੀ, ਸਾਡਾ ਘਰ ਦਾ ਰੋਟੀ ਦਾ ਗੁਜ਼ਾਰਾ ਚੱਲ, ਕੋਈ ਗੱਡੀ ਬੈਟਰੀ ਵੱਲ ਭਾਵੇਂ ਸਾਨੂੰ ਕੋਈ ਚੱਲਦੀ ਦਵਾ ਦੇ, ਘਰ ਦਾ ਕੋਈ ਸਾਡਾ ਰੋਟੀ ਪਾਣੀ ਸਰਕਲ ਸਹੀ ਹੋ ਜੇ, ਆਪਣੀ ਇਹ ਕੋਈ ਸਬਜ਼ੀ ਵ- ਵੇਚ ਸਕੇ, ਸਵਾਰੀਆਂ ਢੋ ਸਕੇ। ਸਾਨੂੰ ਹੋਰ ਕੁਝ ਨਹੀਂ ਚਾਹੀਦੀ ਮਦਦ, ਸਾਨੂੰ ਇੰਨੀ ਬੜੀ, ਅਸੀਂ ਆਪਣੀ ਕਰਕੇ ਕਮਾ ਕੇ ਖਾ ਸਕਦੇ।
ਕਹੀ ਆ ਕਿ ਮੈਂ ਅਸੀਂ ਆਪਣੀ ਕਰਕੇ ਕਮਾਉਣਾ ਜ਼ਿਆਦਾ ਪਸੰਦ ਕਰਾਂਗੇ ਕਿਸੇ ਕੋਲ ਮੰਗਣ ਨਾਲੋਂ, ਕਿਉਂਕਿ ਹਾਲਾਤ ਇਹੋ ਜਿਹੇ ਹੋ ਚੁੱਕੇ ਨੇ ਕਿ ਘਰ ਘਰ ਵਿੱਚ ਮੰਗਣ ਵਾਲੀ ਹਾਲ ਹਾਲਤ ਹੋ ਚੁੱਕੀ ਹੈ। ਵੀਰ ਵੀ ਮੰਜੇ 'ਤੇ ਪੈ ਗਿਆ ਅਤੇ ਬਜ਼ੁਰਗ ਵੀ ਮੰਜੇ 'ਤੇ ਪੈ ਗਏ। ਦਿਹਾੜੀ ਕਰਨ ਵਾਲੇ ਦੋਵੇਂ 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 ਵੀਰ ਸੱਤ ਅੱਠ ਸੌ ਰੁਪਈਆ ਦੋਵੇਂ ਜਾਣੇ ਘਰੇ ਸ਼ਾਮਾਂ ਨੂੰ ਲੈ ਕੇ ਆਉਂਦੇ ਸੀ। ਆਣ ਕੇ ਬੱਚੇ ਲੱਤਾਂ ਨਾਲ ਚਿੰਬੜ ਜਾਂਦੇ ਸੀ ਕਿ ਸਾਡੇ ਲਈ ਡੈਡੀ ਦਾਦਾ ਕੀ ਲੈ ਕੇ ਆਏ ਨੇ। ਅੱਜ ਦੋਵੇਂ ਵੀਰ ਮੰਜੇ 'ਤੇ ਪੈਣ 'ਤੇ ਮਜਬੂਰ ਹੋ ਗਏ। ਇਸ ਭੈਣ ਨੂੰ ਘਰੋਂ ਬਾਹਰ ਨਿਕਲਣਾ ਪਿਆ ਅਤੇ ਘਰ ਨਿ ਘਰੋਂ ਬਾਹਰ ਨਿਕਲ ਕੇ ਸੌ ਰੁਪਈਆ ਦਿਹਾੜੀ ਜਿਹੜੀ ਆ ਉਹ ਘਰ ਲੈ ਕੇ ਆਉਂਦੀ ਹੈ ਭੈਣ। ਕਈ ਵਾਰ ਸਰੀਰ ਜਿਹੜਾ ਵਾ ਢਿੱਲਾ ਮੱਠਾ ਹੋ ਜਾਂਦਾ ਵਾ, ਜਿਸ ਕਰਕੇ ਦਿਹਾੜੀ ਵੀ ਨਹੀਂ ਜਾਇਆ ਜਾਂਦਾ। ਅਤੇ ਭੈਣ ਨੇ ਆਪਣੇ ਘਰ ਦੇ ਹਾਲਾਤ ਦੱਸਦੇ ਹੋਏ ਇੱਕ ਗੁਹਾਰ ਲਾਈ ਆ ਕਿ ਇਸ ਭੈਣ ਨੂੰ ਆਪਣੇ ਪਰਿਵਾਰ ਦੇ ਲਈ ਇੱਕ ਈ ਰਿਕਸ਼ੇ ਦੀ ਲੋੜ ਆ, ਕਿ ਈ ਰਿਕਸ਼ਾ ਜਿਹੜਾ ਵਾ ਕਿ ਇਹ ਵੀਰ ਚਲਾਏਗਾ ਅਤੇ ਕੋਈ ਨਾ ਕੋਈ ਸਬਜ਼ੀ ਭਾਜੀ ਮੰਡੀਓਂ ਲੈ ਕੇ ਅਤੇ ਆਪਣੇ ਪਿੰਡ 'ਚ ਲਾਗੇ ਬੰਨੇ ਇੱਕ ਦੋ ਪਿੰਡਾਂ ਦੇ ਵਿੱਚ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰੇਗਾ। ਮੈਨੂੰ ਸਭ ਤੋਂ ਵਧੀਆ ਗੱਲ ਇਹ ਲੱਗੀ ਜਾਂਦੀ ਕਿ ਅਸੀਂ ਦਰ ਦਰ ਦੀਆਂ ਠੋਕਰਾਂ ਖਾਣ ਤੋਂ ਅਸੀਂ ਘਰਾਂ ਘਰਾਂ ਦੇ ਵਿੱਚ ਮੰਗਣਾ ਨਹੀਂ ਚਾਹੁੰਦੇ, ਮੰਗਣ ਵਾਲੇ ਹਾਲਾਤ ਹੋਏ ਨੇ। ਉੱਥੇ ਉਹ ਭੈਣ ਆਂਦੀ ਆ ਕਿ ਇਹ ਇਸ ਜੋਗੇ ਹੋ ਜਾਣ, ਕਿਉਂਕਿ ਉਹ ਅੱਗੇ ਵੀ ਕਿਰਾਏ 'ਤੇ ਲੈ ਕੇ ਈ ਰਿਕਸ਼ਾ ਚਲਾਉਂਦੇ ਰਹੇ ਆ, ਪਰ ਉੱਥੇ ਆਂਦੇ ਕਿ ਪੂਰਾ ਨਹੀਂ ਪੈਂਦਾ, ਚਾਰ ਪੰਜ ਸੌ ਰੁਪਈਆ ਜਿਹੜਾ ਵਾ ਕਿਰਾਏਦਾਰ ਨੂੰ ਦੇਣਾ ਪੈਂਦਾ ਵਾ, ਉਹਦੇ ਵਿੱਚ ਆਂਦੇ ਕਿ ਸੌ ਡੇਢ ਸੌ ਰੁਪਈਆ ਸਾਨੂੰ ਬਚਦਾ ਵਾ ਸਾਰੀ ਦਿਹਾੜੀ ਲਾ ਕੇ।
ਆਪਣਾ ਈ ਰਿਕਸ਼ਾ ਹੋਏਗਾ ਤੇ ਪੰਜ ਸੱਤ ਸੌ ਰੁਪਈਆ ਜਿਹੜਾ ਵਾ ਆਪਣੇ ਘਰ ਤੇ ਲੈ ਕੇ ਆਉਣਗੇ ਨਾ, ਆਪਣੇ ਘਰ ਦਾ ਗੁਜ਼ਾਰਾ ਤੇ ਕਰਨਗੇ ਨਾ। ਇਸੇ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਵੀਰ ਨੂੰ ਤੁਹਾਡੇ ਸ਼ੇਅਰ ਦੀ ਲੋੜ ਜੇ, ਤੁਹਾਡੇ ਦਾਨ ਦੀ ਲੋੜ ਜੇ, ਤੁਹਾਡੇ ਡੋਨੇਸ਼ਨ ਦੀ ਲੋੜ ਜੇ, ਕਿਉਂਕਿ ਇਹ ਕੋਈ ਵੀਰ ਸੱਜਣ ਭੈਣ ਭਰਾ ਇਸ ਵੀਰ ਦੇ ਲਈ ਅੱਗੇ ਆਵੇ ਜਿਹਨੂੰ ਜਿਹੜਾ ਇਸ ਵੀਰ ਨੂੰ ਈ ਰਿਕਸ਼ਾ ਲੈ ਕੇ ਦੇ ਸਕਦਾ ਜੀ। ਤੇ ਹੋਰ ਵੀ ਸੇਵਾਵਾਂ ਬਹੁਤ ਚੱਲਦੀਆਂ ਨੇ, ਮੈਂ ਇਹ ਸੇਵਾਵਾਂ ਨਹੀਂ ਕਰ ਸਕਦਾ ਕਿਉਂਕਿ ਮੇਰੇ ਹੱਥ ਬੱਝੇ ਨੇ। ਹਰ ਹਰ ਮਹੀਨੇ ਦਸ ਤਰੀਕ ਨੂੰ ਜਿਹੜੇ ਲੋਕ ਸਾਹਮਣੇ ਆ ਕੇ ਬਹਿੰਦੇ ਨੇ, ਉਹਨਾਂ ਬਾਰੇ ਵੀ ਮੈਨੂੰ ਸੋਚਣਾ ਪੈਂਦਾ। ਇਸੇ ਕਰਕੇ ਮੇਰਾ ਵੀਡੀਓ ਬਣਾਉਣ ਦਾ ਕਾਰਨ ਹੀ ਇਹ ਜੇ ਕਿ ਤੁਹਾਡੇ ਉਸ ਡੋਨਰ ਤੱਕ, ਉਸ ਭੈਣ ਤੱਕ, ਉਸ ਵੀਰ ਤੱਕ ਪਹੁੰਚ ਸਕੇ ਕਿ ਜਿਹੜਾ ਇਹਨਾਂ ਇਸ ਇਸ ਗਰੀਬ ਆਦਮੀ ਦੀ ਬਾਂਹ ਫੜ ਸਕੇ।
ਮੇਰੀ ਜੀ ਸਾਰੀ ਸੰਗਤ ਦੇ ਅਗਾੜੀ ਇਹੋ ਬੇਨਤੀ ਹੈ ਕਿ ਮੈਨੂੰ ਕੋਈ ਈ ਰਿਕਸ਼ਾ ਵਗੈਰਾ ਲੈ ਦਿਓ, ਮੈਂ ਆਪਣੇ ਬੱਚਿਆਂ ਨੂੰ ਪਾਲ ਸਕਾਂ, ਆਪਣੇ ਘਰ ਦਾ ਗੁਜ਼ਾਰਾ ਚਲਾ ਸਕਾਂ, ਕਿ ਮੈਨੂੰ ਕਿਸੇ ਦੇ ਅਗਾੜੀ ਹੱਥ ਨਾ ਅੱਡਾਉਣ ਦੀ ਲੋੜ ਪਵੇ, ਮੈਂ ਕਿਸੇ ਕੋਲੋਂ ਮੰਗਾਂ ਨਾ, ਮੈਨੂੰ ਕਿਸੇ ਚੀਜ਼ ਦੀ ਹੋਰ ਲੋੜ ਨਹੀਂ ਹੈ ਕਿਸੇ ਕੋਲੋਂ ਮੰਗਣ ਦੀ। ਸਿਰਫ ਇਹੋ ਹੀ ਬੇਨਤੀ ਹੈ ਸੰਗਤ ਅਗਾੜੀ ਕਿ ਮੈਨੂੰ ਈ ਰਿਕਸ਼ਾ ਲੈ ਦਿਓ, ਮੈਂ ਆਪਣੇ ਬੱਚੇ ਪਾਲ ਸਕਾਂ, ਆਪਣੇ ਘਰ ਦਾ ਗੁਜ਼ਾਰਾ ਚਲਾ ਸਕਾਂ, ਆਪਣੇ ਬਾਪ ਦੀ ਦਵਾਈ ਲਿਆ ਸਕਾਂ, ਆਪਣੀ ਲਿਆ ਸਕਾਂ, ਕਿਸੇ ਦੇ ਅਗਾੜੀ ਹੱਥ ਨਾ ਅੱਡਾਵਾਂ। ਬਸ ਇਹੀ ਬੇਨਤੀ ਹੈ ਜੀ ਮੇਰੇ ਅਗਾੜੀ ਮੇਰੀ
ਵੀਰ ਕਹਿੰਦਾ ਵਾ ਕਿ ਮੈਂ ਜਦੋਂ ਕਿਸੇ ਦੇ ਅਗਾੜੀ ਹੱਥ ਅੱਡਦਾ ਵਾ ਨਾ, ਅਗਲੇ ਬੰਦੇ ਮਿਹਣਾ ਬਣਾ ਲੈਂਦੇ ਨੇ। ਭੈਣ ਦੇ ਮੂੰਹੋਂ ਵੀ ਮੈਨੂੰ ਇਹੋ ਸੁਣਿਆ, ਕਿਉਂਕਿ ਗਰੀਬੀ ਇੱਕ ਐਸੀ ਚੀਜ਼ ਆ, ਘਰ ਦੇ ਵਿੱਚ ਦਾਣੇ ਨਾ ਨਾ ਹੋਣਗੇ, ਜਦੋਂ ਘਰੋਂ ਬਾਹਰ ਬੰਦਾ ਦਾਣੇ ਲੈਣ ਨਹੀਂ ਨਿਕਲੇਗਾ, ਘਰ ਘਰ ਦੇ ਵਿੱਚ ਮੰਗਣ ਨਹੀਂ ਨਿਕਲੇਗਾ, ਉਦੋਂ ਅਗਲੇ ਮਿਹਣਾ ਬਣਾ ਲੈਂਦੇ। ਅਗਲੇ ਘਰ ਦੇ ਵਿੱਚ ਅਗਲੇ ਦੇ ਘਰ ਦੇ ਹਾਲਾਤ ਨਹੀਂ ਵੇਖਦੇ ਕਿ ਦੋਵੇਂ ਜੀ ਜਿਹੜੇ ਦੋਵੇਂ ਜਿਹੜੇ ਪਿਓ ਪੁੱਤ ਆ ਉਹ ਮੰਜੇ ਤੇ ਪਏ ਆ, ਇਹ ਵੀ ਨਹੀਂ ਵੇਖਦੇ। ਬਾਹਰੋਂ ਆ ਕੇ ਲੋਕੀ ਜਿਹੜੇ ਆ ਇਹਨਾਂ ਦੀ ਸੇਵਾ ਕਰਨਾ ਪਸੰਦ ਕਰਨਗੇ, ਪਿੰਡ ਵਾਲੇ ਨਹੀਂ ਕਰਦੇ ਹੁੰਦੇ।
ਬਣਾਈ ਆ ਸੰਸਥਾ ਕਿਸੇ ਮੁੰਡਿਆਂ ਨੇ, ਪਰ ਨਹੀਂ ਗੱਲ ਨਹੀਂ ਨਹੀਂ ਮਤਲਬ ਕਿ ਸੁਣਦੇ ਨਹੀਂ ਕਿਸੇ ਦੀ ਛੇਤੀ ਇੱਦਾਂ ਗਰੀਬ ਬੰਦੇ ਦੀ। ਇਸ ਕਰਕੇ ਅਸੀਂ ਪਿੰਡ ਵਾਲਿਆਂ ਕੋਲ ਮੰਗ ਕੇ ਨਹੀਂ ਮੰਗਦੇ ਹੀ ਨਹੀਂ ਆ, ਕਿਉਂਕਿ ਪਿੰਡ ਵਾਲੇ ਇੱਥੋਂ ਸੁਣ ਜਾਂਦੇ ਆ ਅਤੇ ਮੁੜ ਕੇ ਅਗਾੜੀ ਜਾ ਕੇ ਹੋਰ ਗੱਲਾਂ ਬਣਾ ਕੇ ਕਰਦੇ ਆ, ਹੋਰ ਗਾਂਹ ਦੀਆਂ ਗਾਂਹ ਦੱਸਦੇ ਆ, ਯਾਰ ਇਹਨਾਂ ਦਾ ਤਾਂ ਰੋਜ਼ ਦਾ ਕੰਮ ਹੀ ਆ, ਇਹਨਾਂ ਨੇ ਰੋਜ਼ ਮੰਗਣਾ। ਇਸ ਕਰਕੇ ਆਪਾਂ ਕਿਸੇ ਦੇ ਅਗਾੜੀ ਨਹੀਂ ਮਤਲਬ ਕਿ ਹੱਥ ਅਡਾਉਂਦੇ, ਜਿੰਨਾ ਵਿਚਾਰੀ ਲਾਉਂਦੀ ਓਨੇ 'ਚ ਅਸੀਂ ਆਪਣਾ ਸਾਰਦੇ ਹਾਂ। ਅਸੀਂ ਕਿਸੇ ਦੇ ਅਗਾੜੀ ਹੱਥ ਨਹੀਂ ਅਡਾ ਕੇ ਖੁਸ਼ ਹਾਂ, ਘੱਟ ਖਾ ਲਾਂਗੇ ਪਰ ਹੱਥ ਨਹੀਂ ਕਿਸੇ ਦੇ ਅਗਾੜੀ ਅਡਾਵਾਂਗੇ। ਇਸ ਕਰਕੇ ਸੰਗਤ ਦੇ ਅਗਾੜੀ ਇਹੋ ਹੀ ਬੇਨਤੀ ਆ ਕਿ ਮੈਨੂੰ ਕੋਈ ਚੱਲਦੀ ਭਾਵੇਂ ਬੈਟਰੀ ਈ ਰਿਕਸ਼ਾ ਲੈ ਦਿਓ, ਅਤੇ ਜਿਸ ਤਰ੍ਹਾਂ ਵੀ ਸੰਗਤ ਦਾ ਮਤਲਬ ਕਿ ਉਪਰਾਲਾ ਹੋਏਗਾ, ਮੈਂ ਉਹ 'ਚ ਹੀ ਖੁਸ਼ ਹਾਂ।
ਅਖੀਰ ਦੇ ਵਿੱਚ ਆਪ ਜੀ ਸੰਗਤਾਂ ਦੇ ਅੱਗੇ ਮੈਂ ਇਹੀ ਬੇਨਤੀ ਕਰਾਂਗਾ ਕਿ ਐਸੀਆਂ ਐਸੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਉਸ ਵੀਰ ਤੱਕ, ਉਸ ਭੈਣ ਤੱਕ ਪਹੁੰਚ ਸਕੇ ਜਿਹੜੇ ਇਸ ਵੀਰ ਦੀ ਮਦਦ ਕਰ ਸਕੇ। ਅਖੀਰ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।